ਜਿੱਥੇ ਤੇ ਮੈਂ ਇੱਥੇ ਇੰਚਾਰਜ ਪ੍ਰਿੰਸੀਪਲ ਹਾਂ ਸਰਕਾਰੀ ਪੀਐਮ ਸ਼੍ਰੀ ਸਰਕਾਰੀ ਕਨਸਟ੍ਰਕਟ ਪਪੂਲਰ ਹਾਂ ਤੇ ਸਾਡੇ ਦੋ ਬੱਚੇ ਜੀ ਸੱਤਵੀਂ ਕਲਾਸ ਦੇ ਜੋ ਨੇੜੇ ਤੇਰੇ ਪਿੰਡਾਂ ਦੇ ਇੱਥੇ ਪੜ੍ਹਦੇ ਨੇਗੇ ਉਹ ਬੱਚੇ ਕੱਲ ਰਾਤ ਵੀ ਹਾਜ਼ਰੀ ਵਲੇ ਹਾਜ਼ਰ ਸਾਜੇ ਸੀ ਹੋਸਟਲ ਦੇ ਵਿੱਚ ਪਰ ਅੱਜ ਸਵੇਰੇ ਜਿਹੜੀ ਮੈਨੂੰ ਗਾਰਡਨ ਦੇ ਦੱਸਣ ਨਾਲ ਸਾਡੀ ਇਨਫੋਰਮੇਸ਼ਨ ਮਿਲੀ ਆ ਉਹ ਬੱਚੇ ਸਵੇਰੇ ਦੀ ਜਿਹੜੀ ਹਾਜ਼ਰੀ ਲਗਭਗ 7:30 7:30 ਵਜੇ ਲੱਗਦੀ ਆ ਉਸ ਸਮੇਂ ਹਾਜ਼ਰ ਨਹੀਂ ਸੀ ਇਹ ਬੱਚੇ ਕਦੋਂ ਆਏ ਦੇ ਸਕੂਲ ਦੇ ਵਿੱਚ ਇਨ ਵਿੱਚ ਇੱਕ ਬੱਚਾ ਤਾਂ ਛੁੱਟੀਆਂ ਤੋਂ ਬਾਅਦ ਕੱਲ ਹੀ ਆਇਆ ਵਾ ਦੁਪਹਿਰੇ 1:30 12 ਵਜੇ ਤੋਂ ਬਾਅਦ ਚੋਂ ਹਰ ਇੱਕ ਬੱਚਾ ਪਰसों ਸ਼ਾਮ ਨੂੰ ਇਹਦੇ ਤੋਂ ਤੁਸੀਂ मतलब ਅਗਲੀ ਜਿਹੜੀ ਕੀ ਪ੍ਰੋਫੈਕਟਿਵ ਚੀਜ਼ ਹੈ ਇਸ ਸੰਬੰਧੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਰਿਪੋਰਟ ਕਰ ਦਿੱਤੀ ਹੈ ਤੇ ਬੱਚਿਆਂ ਦੇ ਮਾਪਿਆਂ ਨੂੰ ਸੂਚਿਤ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਨਾਲ ਅਸੀਂ ਨੀ ਕਿ ਇਹ ਵੀ ਪੁਲਿਸ ਕੰਪਲੀਟਲੀ ਕਰ ਦਿੱਤੀ ਗੁਰੂ ਤੋਂ ਵੱਨ ਨੂੰ ਮਤਲਬ ਕਿ ਲੱਗਦਾ ਜੀ ਮਤਲਬ ਕੋਈ ਇਹ ਦੇਖੋ ਅਸੀਂ ਤਾਂ ਸਵੇਰ ਦੇ ਹੀ ਜਦੋਂ ਦਾ ਮਤਲਬ ਜੀ ਪਤਾ ਲੱਗਿਆ ਵਾ ਵਾਰਡਨ ਮਨ ਦੇ ਦੱਸਣ ਅਨੁਸਾਰ ਜਦੋਂ ਹਾਦਸੇ ਦੇ ਪਤਾ ਲੱਗਿਆ ਉਹ ਮੈਂ ਕੁਲਾਫੇ ਲੱਗਦਾ ਵਾ ਤਾਂ ਮੈਨੂੰ ਉਹਨਾਂ ਦਾ ਰਸਤੇ ਦੇ ਵਿੱਚ ਸੀਮਾ ਸਕੂਲ ਦੇ ਆ ਰਿਹਾ ਸੀ ਇਹ ਪ੍ਰਿਵਨ 7:30 ਵਜੇ ਮੈਨੂੰ ਫੋਨ ਆਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਵੀ ਇੱਥੇ ਆਪਣੇ ਗੁਰਦੁਆਰਾ ਸਾਹਿਬ ਕੋਲ ਇੱਕ ਵੱਡਾ ਸਮਾਗਮ ਵੀ ਆ। ਸਾਨੂੰ ਕਿਹਾ ਕਿ ਸਾਡੇ ਬੱਚੀ ਉੱਥੇ ਨਾਲ ਸਮਾਗਮ ਦੇ ਵਿੱਚ ਉਹਨਾਂ ਨੂੰ ਚੱਕੜਾ ਕਾ ਆਲੇ ਦੁਆਲੇ ਅਸੀਂ ਸਾਰੀ ਜਗ੍ਹਾ ਤੇ ਲੱਭ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ। ਬਾਕੀ ਹੁਣ ਪੁਲਿਸ ਪ੍ਰਸ਼ਾਸਨ ਕੋਲੇ ਨਿੱਤੀਆ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਮੰਗਣਾ ਚਾਹੁੰਨਾ ਬੱਚਿਆਂ ਨੂੰ ਟੀ-ਸ਼ਰਟ ਦੇ। ਉਹ ਅੱਜ ਦੇ ਕੱਲ੍ਹ ਦੇ ਉਹਨੇ ਬੱਚਿਆਂ ਦੀ ਕਿੰਨੀ ਕੁਈ ਕਾਰਨ ਹੋਦਾ ਹੈ ਜੀ ਉਹਨਾਂ ਦਾ ਕੀ ਕਾਰਨ ਠੀਕ ਹੈ ਨਹੀਂ ਕਾਰਨ ਤਾਂ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਪਤਾ ਹੋਗਾ ਕਿ ਕਿਸ ਤਰੀਕੇ ਦਾ ਉਹਨੂੰ ਕਾਰਨ ਹੋਇਆ ਤੇ ਆਪਣੇ ਵੱਲੋਂ ਤਾਂ ਸਾਡੇ ਕੋਲ ਤਾਂ ਬੱਚੇ ਹੀ ਮਤਲਬ ਬਾਰ-ਬਾਰ ਫੋਨ ਕਰਨ ਤੇ ਅਸੀਂ ਕੱਲ ਬੁਲਾਏ ਨੇ ਕੋਈ ਲਗਾਤਾਰ ਬੱਚੇ ਤਾਂ ਨਹੀਂ ਕੋਈ ਮਤਲਬ ਗੱਲਬਾਤ ਹੋਈ ਨਹੀਂ ਹੋਸਟਲ ਦੀ ਕਿਛਤੀ ਕਿ ਉਹ ਬਾਕੀ ਇਹਦੇ ਬਾਰੇ ਜਿਹੜਾ ਜ਼ਿਆਦਾਤਰ ਹੈਗਾ ਗਾਰਡਨ ਮੈਡਮ ਵੀ ਹਰ ਟਾਈਮ ਉੱਥੇ ਰਹਿੰਦੇ ਨੇ ਕਿ ਉਹ ਤੁਹਾਨੂੰ ਜ਼ਿਆਦਾ ਪੁੱਛ ਸਕਦੇ ਕੀ ਨਾਮ ਤੁਹਾਡਾ ਹੈ ਰਾਜਵਿੰਦਰ ਕਾਰੋ ਹਾਂਜੀ ਮੈਂ ਭੋਗੇ ਵਾਲਾ ਠਿੱਕੇ ਜਿਹੀ ਬੀਬੀ ਹੋਸਟਲ ਆ ਜੀ ਉਹਦੇ ਵਿੱਚ ਵਾਰਡਾਣਾ ਇਹ ਮੈਨੂੰ ਜਿਹੜਾ ਬੱਚੇ ਗੁੰਮ ਹੋਣ ਦਾ ਮਾਮਲਾ ਕੀ ਮਾਮਲਾ ਜੀ ਸਰ ਬੱਚੇ ਰਾਤ ਤਾਂ ਇਹ ਜਦੋਂ ਮੈਂ ਰਾਤ ਹਾਜ਼ਰੀ ਲਾਈ ਆ ਜੀ 7:00 7 ਵਜੇ ਹਾਜ਼ਰੀ ਲਾਉਣੀ ਆ ਬੱਚੇ ਜਾਂਦੇ ਆ ਖਾਣਾ ਖਾਣ ਖਾਣਾ ਖਾਣ ਤੋਂ ਬਾਅਦ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਕੁਛ ਨਾ ਕੁਛ ਮੈਂ ਬਿਠਾ ਲੈਂਦੀ ਹਣੀ ਆ ਤੇ 9 ਵਜੇ ਮੈਂ ਉਹਨਾਂ ਨੂੰ ਕਿਹਾ ਵੀ ਆਪਦੇ ਆਪਦੇ ਰੂਮਾਂ ਦੇ ਵਿੱਚ ਚਲੇ ਜਾਓ ਤੇ ਬੱਚੇ 9 ਵਜੇ ਚਲੇ ਗਏ ਉਸ ਤੋਂ ਬਾਅਦ ਉਹਨਾਂ ਦੇ ਨੂੰ ਦੇਣਗੇ 10 ਵਜੇ ਜਾਂਦੇ ਆ ਜੀ 11 ਵਜੇ ਮੈਂ ਫੇਰ ਰੌਂਡ ਲਾਉਣ ਜਾਂਦੀ ਹੁਣੀ ਆ ਤੇ ਉਦੋਂ ਬੱਚੇ ਰਹਿ ਗਏ ਸੀ ਤੇ ਸਵੇਰੇ 7 ਵਜੇ ਮੈਂ ਫੇਰ ਬੱਚਿਆਂ ਦੀ ਅਟੈਂਡੈਂਸ ਲਾਉਣੀ ਆ ਤੇ ਫਿਰ ਉਹਨਾਂ ਨੂੰ ਖਾਣਾ ਖਾਣ ਭੇਜਣਾ ਉਹਦਾ ਪ੍ਰਿਆਰ ਕਰਾਉਣੀ ਆ ਜੇ ਜਦੋਂ ਮੈਂ ਪ੍ਰਿਆਰ ਕਰਾਉਣ ਲਈ ਬੱਚੇ ਬੁਲਾਏ ਸੀ ਤਾਂ ਉਹ ਬੱਚੇ ਹਾਜ਼ਰੀ ਜਦੋਂ ਮੈਂ ਲਾਉਣ ਲੱਗੀ ਉਹ ਬੱਚੇ ਮਿਸ ਸੀਗੇ 7:10 ਹੋਏ ਸੀ ਤੇ ਮੈਂ ਕਿਹਾ ਵੀ ਵਾਸ਼ਰੂਮਾਂ ਚ ਨਾ ਹੋਣ ਕਿਉਂਕਿ ਬੱਚੇ ਜਿਆਦਾ ਨੇ ਜੀ ਵਾਸ਼ਰੂਮ ਘੱਟ ਨੇ ਵੀ ਦੇਖ ਕੇ ਆਉ ਤਾਂ ਬੱਚੇ ਉੱਥੇ ਹੈ ਨਹੀਂ ਸੀਗੇ ਕਿੰਨੀਵੀਂ ਜਮਾਤ ਦੇ ਬੱਚੇ ਨੇ ਜੀ ਹਾਂ 7ਵੀਂ ਕਲਾ ਦੇ ਨੇ ਕਿੰਨੀ ਉਮਰ ਹੈ ਜੀ ਇੱਕ ਦੀ 13 ਸਾਲ ਹੈ ਜੀ ਇੱਕ ਗਿਆਨ ਕਿੱਥੇ ਦੇ ਰਹਿੰਦੇ ਆਲੇ ਨਜ਼ਦੀਕੀ ਪਿੰਡਾਂ ਦੇ ਜੀ ਹਾਂਜੀ ਇੱਕ ਹੈਗਾ ਜੀ ਲੂਨੇ ਪਿੰਡ ਤੋਂ ਤੇ ਇੱਕ ਮੁਹੰਮਦਗੜ ਤੋਂ ਇਹਦੇ ਸਬੰਧ ਵਿੱਚ ਤੁਸੀਂ ਅਗਲੀ ਕੋਈ ਕਾਰਵਾਈ ਕੀਤੀ ਹੈ ਜੀ ਸਰ ਮੈਂ ਫਿਰ ਪ੍ਰਿੰਸੀਪਲ ਸਾਹਿਬ ਨੂੰ ਇਨਫੋਰਮ ਕੀਤਾ ਤੇ ਚੌਕੀਦਾਰ ਨੂੰ ਕਿਹਾ ਵੀ ਦੇਖੋ ਆਲੇ ਦੁਆਲੇ ਤੇ ਕਮੇਟੀ ਮੈਂਬਰ ਨੂੰ ਸਾਰਿਆਂ ਨੂੰ ਦੱਸਿਆ ਤੇ ਹੁਣ ਅਸੀਂ ਥਾਣੇ ਵੀ ਇਨਫੋਰਮ ਕਰਕੇ ਆਏ ਹਾਂ ਉਹਨਾਂ ਦੇ ਮਾਤਾ ਪਿਤਾ ਨੂੰ ਜੀ ਮਾਤਾ ਪਿਤਾ ਨੂੰ ਜੀ ਬੁਲਾਇਆ ਸੀਗਾ ਜੀ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜੇ ਤੁਹਾਡੇ ਕੋਲੇ ਕੋਈ ਆਉਂਦਾ ਨੰਬਰ ਜਾਂ ਹੋਰ ਕੁਝ ਵੀ ਸਾਨੂੰ ਤੁਰੰਤ ਦੱਸੋ ਉਹ ਫਿਰ ਆਏ ਤੁਹਾਡੇ ਕੋਲੇ ਹਾਂਜੀ ਮਾਤਾ ਪਿਤਾ ਆਏ ਨੇਗੇ ਉਹਨਾਂ ਦਾ ਕੀ ਰਿਐਕਸ਼ਨ ਹੈ ਜੀ ਉਹ ਜੀ ਕਿ ਉਹਨਾਂ ਦਾ ਇਹੀ ਆ ਵੀ ਬੱਚੇ ਥੋੜਾ ਘਰੇ ਵੀ ਜਾਣੀ ਐਵੇਂ ਸੀ ਮੇਰਾ ਨਾ ਸਾਰੇ ਇਹ ਕਿਹਾ ਹੋਇਆ ਵੀ ਕਿਸੇ ਬੱਚੇ ਨੇ ਕਿਸੇ ਨੂੰ ਇੱਕ ਦੂਜੇ ਦਾ ਫੋਨ ਨੰਬਰ ਨਹੀਂ ਦੇਣਾ ਜੀ ਪਰ ਉਹ ਬੱਚੇ ਇੱਕ ਦੂਜੇ ਨਾਲ ਟੱਚ ਸੀ ਤੇ ਇੱਕ ਦੂਜੇ ਦੇ ਘਰੇ ਰਹਿ ਕੇ ਆਏ ਨੇ ਤੇ ਉਹ ਮੈਨੂੰ ਜਾਨੀ ਉਹਦੇ ਦਾਦਾ ਜੀ ਕੁੜੀ ਦੇ ਦੱਸ ਕੇ ਗਏ ਹੋਣਗੇ ਤੇ ਫਿਰ ਉਹ ਆਏ ਵੀ ਲੇਟ ਨੇ ਕਿਉਂਕਿ ਸਕੂਲ ਇੱਕ ਤਰੀਕ ਦੇ ਖੁੱਲੇ ਹੋਏ ਨੇ ਇੱਕ ਬੱਚਾ ਤਾਂ ਜੀ ਆਇਆ 9 ਤਰੀਕ ਨੂੰ ਇੱਕ ਬੱਚਾ ਕੱਲ ਆਇਆ 2 ਵਜੇ ਬਾਕੀ ਦੇ ਬੱਚੇ ਨੇ ਜਿਹੜੇ ਇੱਥੇ ਰਹਿ ਰਹੇ ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ ਸਰ ਉਹਨਾਂ ਨੂੰ ਇਹ ਵੀ ਦੇਖੋ ਡਿਸਪੀਸਪਲਨ ਦੇ ਵਿੱਚ ਰਹਿਣਾ ਅੰਗਸੇ ਰਹਿਣਾ ਆਪਾਂ ਇੱਥੇ ਆਪਣਾ ਜਾਨੀ ਜੋ ਲੈਣ ਆਏ ਆਪਾਂ ਪੜ੍ਹਨ ਆਏ ਆ ਇਥੋਂ ਵਧੀਆ ਆਪਣੀ ਐਜੂਕੇਸ਼ਨ ਲੈ ਕੇ ਜਾਣਾ ਮੇਨਕਾਲਾ ਜੀ ਡਿਸਪੀਸਿਪਲਨ ਦੇ ਵਿੱਚ ਰਹੋਗੇ ਤਾਂ ਸਾਰਾ ਕੁਝ ਹੀ ਮਿਲੇਗਾ ਹਾਂ ਜੀ ਬਿਲਕੁਲ